ਗੁਰਬਾਣੀ ਦਾ ਇੱਕ ਸ਼ਬਦ ਹੈਗਾ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ।
ਠੀਕ ਹੈ ਜੀ,
ਪਹਿਲਾ ਪਾਣੀ ਹੈ ਜਿਹਦੇ ਨਾਲ ਸਾਰਾ ਕੁਝ ਹਰਾ ਭਰਾ ਰਹਿਣਾ। ਪਤਾ ਨਹੀਂ ਕਿਉਂ ਇਹਦੇ ਪਿੱਛੇ ਜਾਂ ਤਾਂ ਸਰਕਾਰਾਂ ਦਾ ਮਨ ਨਹੀਂ ਹਾਲੇ ਹੈਗਾ ਇਹਨੂੰ ਦਰੁਸਤ ਕਰਨ ਦਾ, ਜਾਂ ਸਰਕਾਰਾਂ ਦੀ ਕੋਈ ਸਾਜ਼ਿਸ਼ ਹੈਗੀ ਹੈ ਕਿ ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬੰਜਰ ਬਣਾਇਆ ਜਾਵੇ।
ਦਰੁਸਤ ਕਰਨਾ
ਅਸੀਂ ਕੁਦਰਤ ਦੇ ਨਾਲ ਛੇੜਛਾੜ ਕੀਤੀ ਹੈ, ਅਸੀਂ ਪਹਾੜਾਂ ਨੂੰ ਤੋੜਿਆ ਫੋੜਿਆ, ਉਹਦੇ ਵਿੱਚ ਬੰਬ ਬਲਾਸਟ ਕੀਤੇ, ਉਹ ਪੋਲੇ ਹੋ ਗਏ।
ਬਿਲਕੁਲ। ਸਰਕਾਰਾਂ ਕਿਸਾਨਾਂ ਨੂੰ ਜੇ ਕਹਿੰਦੇ ਨੇ ਵੀ ਝੋਨੇ 'ਚ ਪਾਣੀ ਯੂਜ਼ ਹੁੰਦਾ ਤਾਂ ਡਾਈਵਰਸੀਫਾਈ ਕਿਉਂ ਨਹੀਂ ਕਰ ਪਾਈਆਂ?
ਕਿਸਾਨਾਂ ਨੂੰ ਮਾਰਨ ਵਾਸਤੇ ਸਰਕਾਰਾਂ ਨੇ ਕੋਈ ਕਸਰ ਨਹੀਂ ਛੱਡੀ, ਚਾਹੇ ਕਿਸਾਨਾਂ ਦੇ ਸੱਪ ਲੜਨ, ਚਾਹੇ ਉਹ ਜਿਹੜਾ ਹੈਗਾ ਉਹਨਾਂ ਦੀ ਧਰਤੀ ਖਤਮ ਹੋਵੇ, ਚਾਹੇ ਉਹਨਾਂ ਦੇ ਬੱਚੇ ਜਿਹੜੇ ਹੈਗੇ ਆ ਪੈਸਟੀਸਾਈਡ ਵਾਲੀਆਂ, ਇਨਸੈਕਟੀਸਾਈਡ ਵਾਲੀਆਂ ਜਿਹੜੀਆਂ ਹੈਗੀਆਂ ਦਵਾਈਆਂ ਦੇ ਸਪਰੇਅ ਦੇ ਨਾਲ ਅੱਜ ਹਰੇਕ ਬੰਦਾ ਕੈਂਸਰ ਦੇ ਵਿੱਚ ਮਰ ਰਿਹਾ। ਤੁਸੀਂ ਦੇਖ ਲਓ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਪਾਣੀ ਦਾ ਪ੍ਰਬੰਧ ਸਾਨੂੰ ਕਰਨਾ ਪਊਗਾ।
ਜਿਹੜੀਆਂ ਸੌਫਟ ਡਰਿੰਕ ਬਣਾਉਣ ਵਾਲੀਆਂ ਕੰਪਨੀਆਂ ਨੇ, ਮਿਨਰਲ ਵਾਟਰ ਬਣਾਉਂਦੀਆਂ ਨੇ ਉਹ, ਜਾਂ ਹੋਰ ਬਥੇਰੀਆਂ ਇੰਡਸਟਰੀ ਹੈਗੀ ਇੱਦਾਂ ਦੀ ਆਪਣੇ ਪੰਜਾਬ ਦੇ ਵਿੱਚ ਵੀ, ਦੇਸ਼ ਦੇ ਵਿੱਚ ਵੀ, ਜਿੱਥੇ ਬਹੁਤ ਪਾਣੀ ਵਰਤਿਆ ਜਾਂਦਾ। ਸੋ ਉਹਨਾਂ ਦਾ ਜਿਹੜਾ ਪਾਣੀ ਹੈ, ਜਿਹੜਾ ਖਰਾਬ ਪਾਣੀ ਉਹ ਯੂਜ਼ ਕਰਦੇ ਨੇ, ਸੌਰੀ, ਖਰਾਬ ਪਾਣੀ ਬਚ ਜਾਂਦਾ ਯੂਜ਼ ਕਰਨ ਤੋਂ ਬਾਅਦ, ਉਹਦਾ ਬਣਦਾ ਤਾਂ ਲਾਭ ਇਹ ਹੈ ਵੀ ਉਹਨੂੰ ਟਰੀਟਮੈਂਟ ਕਰਕੇ ਖੇਤਾਂ ਨੂੰ ਦਿੱਤਾ ਜਾਵੇ।
ਦੇਖੋ, ਸਾਡੇ ਦੇਸ਼ ਦੇ ਵਿੱਚ ਨਾਂ ਦੀਆਂ ਗ੍ਰੀਨ ਟ੍ਰਿਬਿਊਨਲ ਬਣੇ ਪਏ ਹੈਗੇ।
ਜੀ ਦੋਸਤੋ, ਤੁਸੀਂ ਜੁੜੇ ਹੋ babushahi ਨਾਲ, ਮੈਂ ਦੀਦਾਰ ਗੁਰਨਾ ਤੁਹਾਡੇ ਲਈ ਅੱਜ ਇੱਕ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਧਰਤੀ ਹੇਠਲਾ ਜਿਹੜਾ ਪਾਣੀ ਹੈ ਉਹਦੀ ਬੇਤਹਾਸ਼ਾ ਜਿਹੜੀ ਵਰਤੋਂ ਹੈ ਉਹ ਪੰਜਾਬ ਸਟੇਟ ਦੇ ਵਿੱਚ ਹੋ ਰਹੀ ਹੈ। ਬਹੁਤੇ ਜਿਹੜੇ ਬਲਾਕ ਨੇ ਉਹਨਾਂ ਨੂੰ ਡਾਰਕ ਜ਼ੋਨ ਦੇ ਵਿੱਚ ਪਾਇਆ ਜਾ ਚੁੱਕਿਆ ਹੈ। ਜਿਹੜਾ ਪਾਣੀ ਬਚਦਾ ਵੀ ਹੈਗਾ ਉਹ ਪਾਣੀ ਵੀ ਦੂਸ਼ਿਤ ਹੋ ਰਿਹਾ, ਡੇ ਬਾਈ ਡੇ ਦੂਸ਼ਿਤ ਹੋ ਰਿਹਾ। ਸੋ ਇੰਨਾ ਪਾਣੀ ਨੀਚੇ ਜਾਣ ਦਾ ਜਿਹੜਾ ਕਾਰਨ ਹੈ ਉਹ ਕੀ ਨੇ? ਲੋਕ ਜ਼ਿੰਮੇਵਾਰ ਨੇ, ਸਰਕਾਰਾਂ ਜ਼ਿੰਮੇਵਾਰ ਨੇ, ਅਤੇ ਇਹਨੂੰ ਅਸੀਂ ਬਚਾ ਧਰਤੀ ਹੇਠਲੇ ਪਾਣੀ ਨੂੰ ਕਿੱਦਾਂ ਸਕਦੇ ਹਾਂ? ਅੱਜ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਆਪਣੇ ਨਾਲ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਅਮਰਦੀਪ ਧਾਰਨੀ ਜੀ ਇਹ ਆਪਣੇ ਨਾਲ ਮੌਜੂਦ ਰਹਿਣਗੇ। ਸੋ ਉਹਨਾਂ ਤੋਂ ਆਪਾਂ ਸਾਰੇ ਜਿਹੜੇ ਜਵਾਬ ਨੇ ਉਹ ਲਵਾਂਗੇ। ਧਾਰਨੀ ਸਾਹਿਬ, ਸਵਾਗਤ ਹੈ ਜੀ babushahi ਤੁਹਾਡਾ।
Thank you ਜੀ, thank you.
ਧਾਰਨੀ ਸਾਹਿਬ, ਪੰਜਾਬ ਦੀ ਧਰਤੀ ਹੇਠਲਾ ਪਾਣੀ ਖਤਰਨਾਕ ਪੱਧਰ ਤੇ ਪਹੁੰਚ ਚੁੱਕਿਆ ਹੈ ਤੇ ਕੰਟੀਨਿਊ ਡੇ ਬਾਈ ਡੇ ਥੱਲੇ ਜਾ ਰਿਹਾ ਹੈ, ਇਹਦੇ ਲਈ ਜ਼ਿੰਮੇਵਾਰੀ ਕਿਹਦੀ ਹੈ?
ਦੇਖੋ, ਮੈਂ ਇਹ ਸਮਝਦਾ ਹੈਗਾ ਕਿ ਆਪਾਂ ਜੇ ਗੁਰਬਾਣੀ ਦੇ ਮੁਤਾਬਕ ਜਾਈਏ ਨਾ, ਤਾਂ ਬੇਸ ਮੈਨੂੰ ਲੱਗਦਾ ਹੌਲੀ ਹੌਲੀ ਇਹ ਮੰਨਣਾ ਪਏਗਾ।
ਜੀ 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 ਜੀ
ਗੁਰਬਾਣੀ ਦਾ ਇੱਕ ਸ਼ਬਦ ਹੈਗਾ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ।
ਠੀਕ ਹੈ ਜੀ,
ਪਹਿਲਾ ਪਾਣੀ ਹੈ ਜਿਹਦੇ ਨਾਲ ਸਾਰਾ ਕੁਝ ਹਰਾ ਭਰਾ ਰਹਿਣਾ ਹੈ, ਠੀਕ ਹੈ ਨਹੀਂ?
ਬਿਲਕੁਲ ਠੀਕ ਹੈ,
ਫਿਰ ਦੂਜੀ ਗੱਲ ਇਹ ਹੈਗੀ ਆ ਕਿ ਪਾਣੀ ਨੂੰ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਹੀ ਜਿਹੜਾ ਹੈਗਾ ਮਾਤਾ ਧਰਤ ਮਹੱਤ ਦੀ ਗੱਲ ਕੀਤੀ ਹੈ, ਉਸ ਦੇ ਵਿੱਚ ਜੇ ਅੱਜ ਪਾਣੀ ਹੈ ਜਿਹੜਾ, ਜੇ ਮਤਲਬ ਇਸ ਟਾਈਮ ਜਿਹੜੀ ਪਾਣੀ ਦੀ ਗੱਲ ਤੁਸੀਂ ਕੀਤੀ ਹੈ, ਪਾਣੀ ਇੱਕ ਬਹੁਤ ਵੱਡਾ ਵਿਸ਼ਾ ਬਣ ਚੁੱਕਿਆ ਹੈਗਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇਹ ਪਤਾ ਨਹੀਂ ਕਿਉਂ ਇਹਦੇ ਪਿੱਛੇ ਜਾਂ ਤਾਂ ਸਰਕਾਰਾਂ ਦਾ ਮਨ ਨਹੀਂ ਹਾਲੇ ਹੈਗਾ ਇਹਨੂੰ ਦਰੁਸਤ ਕਰਨ ਦਾ, ਜਾਂ ਸਰਕਾਰਾਂ ਦੀ ਕੋਈ ਸਾਜ਼ਿਸ਼ ਹੈਗੀ ਹੈ ਕਿ ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬੰਜਰ ਬਣਾਇਆ ਜਾਵੇ।
ਦਰੁਸਤ ਕਰਨਾ।
ਜੋ ਪਾਣੀ ਦੇ ਹਾਲਾਤ ਹੈ, ਦੇਖੋ ਮੈਂ ਆਪਣੀ ਐਕਸਪੀਰੀਅੰਸ ਤੋਂ ਤੁਹਾਨੂੰ ਦੱਸਦਾ। ਮੈਂ ਜਦੋਂ ਛੋਟਾ ਜਿਹਾ ਸੀ, ਸਾਡੇ ਜਿਹੜਾ ਹੈਗਾ ਮੋਟਰ ਤੇ 15 ਫੁੱਟ ਦੇ ਉੱਤੇ ਬੋਰ ਹੋ ਜਾਂਦਾ ਸੀ, 15 ਫੁੱਟ ਤੇ ਪਾਣੀ ਨਿਕਲਦਾ ਸੀ।
ਥੋੜ੍ਹੇ ਟਾਈਮ 'ਚ ਬੋਰ ਕਰਕੇ ਚਲਾਉਂਦੇ ਸੀ।
ਔਰ ਹਾਂ ਬਿਲਕੁਲ 15, ਮੈਂ ਕਹੀ ਜਾਂਦਾ 15 ਫੁੱਟ, ਅੱਜ ਜਿਹੜਾ ਹੈਗਾ ਉਹ 250-300 ਫੁੱਟ ਤੇ ਗਿਆ ਵਾ ਹੈਗਾ। ਸੋ ਇਹ ਪਾਣੀ ਦਾ ਜਿਹੜਾ ਸਤਰ ਹੈਗਾ ਬਹੁਤ ਬੜੇ ਬੁਰੇ ਤਰੀਕੇ ਦੇ ਨਾਲ ਗਿਰ ਰਿਹਾ। ਇਹਦੇ ਪਿੱਛੇ ਕਾਰਨ ਕੀ ਹੈਗੇ ਲੱਭਣ ਦੀ ਲੋੜ ਇਹ ਹੈਗੀ ਹੈ। ਜਿਹੜੇ ਵਿਗਿਆਨੀਆਂ ਦੀ ਗੱਲ ਹੈਗੀ ਆ, ਦੇਖੋ ਇਹ ਇਕੱਲਾ ਕਹਿ ਦੇਣਾ ਕਿ ਜ਼ਿਮੀਂਦਾਰਾਂ ਨੇ ਜਿਹੜਾ ਹੈਗਾ ਜੀ ਜੀਰੀ ਦੀ ਫਸਲ ਕਰਕੇ ਤੁਸੀਂ ਜਿਹੜਾ ਹੈਗਾ ਪਾਣੀ ਦਾ ਬਹੁਤ ਨੁਕਸਾਨ ਕਰਤਾ।
ਠੀਕ ਹੈ ਜੀ।
ਮੈਂ ਪੁੱਛਦਾ ਹਾਂ ਕਿ ਸਰਕਾਰ ਇਹ ਕਿਹਦੀ ਜ਼ਿੰਮੇਵਾਰੀ ਕਿਹਦੀ ਸੀ? ਜਦੋਂ ਗ੍ਰੀਨ ਰੈਵੋਲੂਸ਼ਨ ਲਿਆਉਣ ਦੀ ਕੋਸ਼ਿਸ਼ ਕੀਤੀ, ਜਦੋਂ ਭਾਰਤ ਦੇ ਵਿੱਚ ਸੋਕਾ ਪਿਆ ਵਾ ਸੀ, ਜਦੋਂ ਭਾਰਤ ਡੁੱਬ ਰਿਹਾ ਸੀ, ਉਦੋਂ ਜਿਹੜਾ ਹੈਗਾ ਪੰਜਾਬ ਨੂੰ ਜਿਹੜਾ ਚਾਹੇ ਜੀਰੀ ਦੇ ਮਾਮਲੇ 'ਚ ਚਾਹੇ ਕਣਕ ਦੇ ਮਾਮਲੇ ਦੇ ਵਿੱਚ ਜਿਸ ਹਿਸਾਬ ਦੇ ਨਾਲ ਕਿਸਾਨਾਂ ਨੇ ਦੇਸ਼ ਦਾ ਅੰਨ ਭੰਡਾਰ ਨੂੰ ਭਰਿਆ, ਉਸ ਹਿਸਾਬ ਦੇ ਨਾਲ ਉਹਨਾਂ ਸਹੂਲਤਾਂ ਦਿੱਤੀਆਂ ਗਈਆਂ।
ਬਿਲਕੁਲ ਜੀ।
ਠੀਕ ਹੈ, ਉਹ ਸਹੂਲਤਾਂ ਦੇ ਵਿੱਚ ਕੀ ਸੀ? ਜੀਰੀ ਜਿਹੜੀ ਹੈਗੀ ਆ ਪਾਣੀ ਦੇ ਵਿੱਚ ਲੱਗਦੀ ਸੀ।
ਹਾਂਜੀ,
ਜਦੋਂ ਜੀਰੀ ਪਾਣੀ ਦੇ ਵਿੱਚ ਲੱਗਦੀ ਸੀ ਤਾਂ ਜੀਰੀ ਦੇ ਉੱਤੇ ਪਾਣੀ ਖਰਚਾ ਹੋਣਾ ਹੀ ਹੋਣਾ। ਪਰ ਦੂਜੀ ਗੱਲ ਮੈਂ ਕੁਐਸਚਨ ਇਹ ਪੁੱਛਦਾ ਕਿ ਇਹ ਸਰਕਾਰਾਂ ਨੇ ਇਹ ਤਾਂ ਸ਼ੁਰੂ ਕਰਾਤਾ, ਜਿਹੜਾ ਸਰਕਾਰਾਂ ਨੇ ਦੀਆਂ ਡਿਊਟੀਆਂ ਬਣਦੀਆਂ ਹੈਗੀਆਂ, ਉਹ ਡਿਊਟੀਆਂ ਦੋ ਤਿੰਨ ਹੈਗੀਆਂ। ਨੰਬਰ 1, ਮੈਨੂੰ ਕੋਈ ਸਰਕਾਰ ਇਹ ਕੁਐਸਚਨ ਦਾ ਆਨਸਰ ਦੇ ਦੇਵੇ ਕਿ ਜਿਹੜਾ ਪਾਣੀ ਸੀ ਉਹਦੀ ਚਾਰਜਿੰਗ ਵਾਸਤੇ ਉਹਨਾਂ ਨੇ ਕੀ ਜਿਹੜੇ ਹੈਗੇ ਪ੍ਰਬੰਧ ਕੀਤੇ ਹੈਗੇ।
ਬਿਲਕੁਲ ਠੀਕ।
ਦੇਖੋ ਸਾਡੇ ਅੱਗੇ ਛੱਪੜ ਹੋਇਆ ਕਰਦੇ ਸੀ, ਛੱਪੜਾਂ ਨੂੰ ਅਸੀਂ ਗੰਦਾ ਕਰਤਾ, ਉਹਦੇ ਵਿੱਚ ਨਾਲੀਆਂ ਦਾ ਪਾਣੀ ਸੁੱਟ ਕੇ, ਫਲੱਸ਼ਾਂ ਦਾ ਪਾਣੀ ਸੁੱਟ ਕੇ, ਉੱਥੇ ਡੰਗਰ ਜਿਹੜੇ ਹੈਗਾ ਪਾਣੀ ਪੀਣ ਤੋਂ ਵਿਹੂਣੇ ਹੋ ਗਏ।
ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ ਜੀ।
ਦੂਜੇ ਪਾਸੇ ਇੱਕ ਥਾਂ ਦੇ ਉੱਤੇ ਵੀ ਮਤਲਬ ਅਸੀਂ ਅੱਜ ਹਿਮਾਚਲ ਦੇ ਵਿੱਚ ਮੀਂਹ ਪੈਂਦਾ, ਮੀਂਹ ਪੈਂਦਾ ਹਿਮਾਚਲ ਦੇ ਵਿੱਚ, ਅਸੀਂ ਤਰੱਕੀ ਵੱਲ ਨੂੰ ਜਾ ਰਹੇ ਹੈਗੇ ਆ ਜੀ, ਅਸੀਂ ਜੀ ਬੜੀਆਂ ਬੜੀਆਂ ਸੜਕਾਂ ਕਰਤੀਆਂ ਜਿਹੜੀ ਚੀਨ ਦੇ ਬਾਰਡਰ ਤੇ ਚਲੀਆਂ ਗਈਆਂ। ਅਸਲ ਕੀ ਕੀਤਾ ਸੀ? ਅਸੀਂ ਕੁਦਰਤ ਦੇ ਨਾਲ ਛੇੜਛਾੜ ਕੀਤੀ ਹੈ।
ਬਿਲਕੁਲ ਜੀ।
ਅਸੀਂ ਪਹਾੜਾਂ ਨੂੰ ਤੋੜਿਆ ਫੋੜਿਆ, ਉਹਦੇ ਵਿੱਚ ਬੰਬ ਬਲਾਸਟ ਕੀਤੇ, ਉਹ ਪੋਲੇ ਹੋ ਗਏ। ਅੱਜ ਉਹ ਸਥਿਤੀ ਇਹ ਹੋ ਰਹੀ ਹੈਗੀ ਆ ਕਿ ਉੱਥੇ ਬੱਦਲ ਫਟਦੇ ਆ, ਬੱਦਲ ਫਟਦੇ ਆ, ਪਾਣੀ ਥੱਲੇ ਆਉਂਦਾ, ਪਾਣੀ ਹੜ ਕੇ ਜਿਹੜਾ ਹੈਗਾ ਦਰਿਆਵਾਂ ਦੇ ਰਾਹੀਂ ਜਿਹੜਾ ਹੈਗਾ ਬਲਕਿ ਪੰਜਾਬ ਦਾ ਬੁਰੀ ਤਰ੍ਹਾਂ ਨੁਕਸਾਨ ਕਰਕੇ ਪਾਣੀ ਅੱਗੇ ਲੰਘ ਜਾਂਦਾ।
ਬੱਦਲ ਫੜਦੇ ਨੇ, ਨੁਕਸਾਨ ਕਰ ਅੱਗੇ ਲੰਘ ਜਾਂਦਾ।
ਮੈਂ ਪੁੱਛਦਾ ਕਿ ਧਰਤੀ ਦੇ ਅੰਦਰ ਪਾਣੀ ਨੂੰ ਭੇਜਣ ਦਾ ਕਿਹੜਾ ਇੱਕ ਐਸਾ ਪ੍ਰਬੰਧ ਹੈਗਾ ਜਿਹੜਾ ਸਰਕਾਰਾਂ ਨੇ ਅੱਜ ਤੱਕ ਕੀਤਾ ਹੋਵੇ?
ਜੀ।
ਔਰ ਜਦੋਂ ਤੱਕ ਸਰਕਾਰਾਂ ਐਲੀਗੇਸ਼ਨ ਲਾਉਣਗੀਆਂ ਇੱਕ ਦੂਸਰੇ ਤੇ, ਕਹਿੰਦੇ ਆ ਜੀ ਕਿਸਾਨਾਂ ਨੇ, ਕਿਸਾਨ ਤੇ ਸਾਰੀਆਂ ਜ਼ਿੰਮੇਵਾਰੀਆਂ ਕਿਸਾਨ ਦੀਆਂ।
ਇੱਥੇ ਧਾਰਨੀ ਸਾਹਿਬ, ਮੈਂ ਨਾਲ ਦੀ ਨਾਲ ਤੁਹਾਨੂੰ ਆਪਣਾ ਦੂਜਾ ਸਵਾਲ ਕਰਦਾ ਵੀ ਸਰਕਾਰਾਂ ਕਿਸਾਨਾਂ ਨੂੰ ਜੇ ਕਹਿੰਦੇ ਨੇ ਵੀ ਝੋਨੇ 'ਚ ਪਾਣੀ ਯੂਜ਼ ਹੁੰਦਾ ਤਾਂ ਡਾਈਵਰਸੀਫਾਈ ਕਿਉਂ ਨਹੀਂ ਕਰ ਪਾਈਆਂ? ਪਹਿਲਾ ਸਵਾਲ। ਦੂਜਾ ਸਵਾਲ ਜਿਹੜਾ ਕਿਹਾ ਵੀ ਜੀਰੀ ਦੀ ਬਿਜਾਈ ਸਿੱਧੀ ਕਰੋ ਜੀ, 80% ਤੱਕ ਜਿਹੜੀ ਪਾਣੀ ਦੀ ਹੈ, 70 ਤੱਕ ਉਹ ਬਚਤ ਹੁੰਦੀ ਹੈ, ਉਹਦੇ ਲਈ ਵੀ ਲੋਕ ਤਿਆਰ ਨਹੀਂ ਕਰਨ ਨੂੰ। ਉਹਦੀਆਂ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ ਉਹ ਜੀਰੀ ਲਾਉਣ 'ਚ, ਉਹ ਹਲੇ ਤੱਕ ਠੀਕ ਹੀ ਨਹੀਂ ਹੋਈਆਂ।
ਅੱਜ ਵਰਲਡ ਲੈਵਲ ਤੇ ਕਿਸਾਨੀ ਜਿਹੜਾ ਹੈਗੀ ਆ ਖਤਰੇ ਦੇ ਵਿੱਚ ਪਈ ਵੀ ਹੈ।
ਜੀ।
ਫਰਾਂਸ ਦੇ ਵਿੱਚ ਜਿਹੜੀ ਹੈਗੀ ਐਜੀਟੇਸ਼ਨ ਹੋਈ, ਅੱਜ ਭਾਰਤ ਦੇ ਵਿੱਚ ਕਿਸਾਨਾਂ ਨੇ ਜਿਹੜਾ ਹੈਗਾ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਇੱਕ ਸਾਲ ਐਜੀਟੇਸ਼ਨ ਚੱਲਦੀ ਰਹੀ, ਅੱਜ ਵੀ ਚੱਲਦੀ ਹੈਗੀ ਆ ਪੰਜਾਬ ਦੇ ਬਾਰਡਰ ਦੇ ਉੱਤੇ।
ਠੀਕ ਹੈ ਜੀ।
ਅੱਜ ਜਿਹੜੀਆਂ ਸਾਰੀਆਂ ਗੱਲਾਂ ਇਹ ਹੈਗੀਆਂ, ਕਿਸਾਨਾਂ ਦੀ ਮੰਗ ਕੀ ਹੈਗੀ ਆ? MSP।
ਬਿਲਕੁਲ ਜੀ।
ਤੁਸੀਂ MSP ਜਿਹੜੀ ਹੈਗੀ ਆ ਕਾਨੂੰਨੀ ਗਾਰੰਟੀ, ਬਾਕੀ ਮੁਲਕਾਂ ਦੇ ਵਿੱਚ ਅਮਰੀਕਾ ਵਰਗਿਆਂ ਦੇ ਵਿੱਚ ਹੈਗੀ ਆ, ਇੰਸ਼ੋਰੈਂਸ ਹੈਗੀਆਂ, ਤੇ ਤੁਸੀਂ ਕਾਨੂੰਨੀ ਗਾਰੰਟੀ ਦਿਓ ਵੀ ਅਸੀਂ ਆਹ ਫਸਲ ਬੜਾ ਬੀਜੋ ਤੁਸੀਂ, ਇਹਦੇ ਤੇ ਦਵਾਂਗੇ ਅਸੀਂ।
ਠੀਕ ਹੈ।
ਦੇਖੋ, ਕਿਸਾਨਾਂ ਨੂੰ ਮਾਰਨ ਵਾਸਤੇ ਸਰਕਾਰਾਂ ਨੇ ਕੋਈ ਕਸਰ ਨਹੀਂ ਛੱਡੀ ਵੀ, ਚਾਹੇ ਕਿਸਾਨਾਂ ਦੇ ਸੱਪ ਲੜਨ, ਚਾਹੇ ਉਹ ਜਿਹੜਾ ਹੈਗਾ ਉਹਨਾਂ ਦੀ ਧਰਤੀ ਖਤਮ ਹੋਵੇ, ਚਾਹੇ ਉਹਨਾਂ ਦੇ ਬੱਚੇ ਜਿਹੜੇ ਹੈਗੇ ਆ ਪੈਸਟੀਸਾਈਡ ਵਾਲੀਆਂ, ਇਨਸੈਕਟੀਸਾਈਡ ਵਾਲੀਆਂ ਜਿਹੜੀਆਂ ਹੈਗੀਆਂ ਦਵਾਈਆਂ ਦੇ ਸਪਰੇਅ ਦੇ ਨਾਲ ਅੱਜ ਹਰੇਕ ਬੰਦਾ ਕੈਂਸਰ ਦੇ ਵਿੱਚ ਮਰ ਰਿਹਾ, ਦੁੱਧ ਦੇ ਵਿੱਚ ਯੂਰੀਆ ਆ ਰਿਹਾ ਹੈਗਾ ਔਰ ਬੁਰੇ ਤਰੀਕੇ ਦੇ ਨਾਲ। ਮੈਂ ਤਾਂ ਇੱਕੋ ਗੱਲ ਕਹਿਣਾ ਕਿ ਕਿਸਾਨ ਨੂੰ ਜ਼ਿੰਮੇਵਾਰ ਬਣਾਇਆ ਹੀ ਨਹੀਂ ਜਾ ਸਕਦਾ। ਤੁਸੀਂ ਕਿਵੇਂ ਕਹਿੰਦੇ ਆ ਕਿ ਆਹ ਨਾ ਜੀ ਕਰੋ, ਆਹ ਕਰੋ, ਠੀਕ ਹੈ, ਹਰ ਚੀਜ਼ ਅੱਗੇ ਕਹਿੰਦੇ ਆ ਜੀ ਇਹ ਪਰਾਲੀ ਪ੍ਰਬੰਧਨ ਦਾ ਕੰਮ ਕਰਿਆ ਜਾਵੇ।
ਠੀਕ ਹੈ।
ਮੈਨੂੰ ਯਾਦ ਹੈ ਦੀਦਾਰ ਜੀ, ਮੇਰੇ ਫਾਦਰ ਕੋਲ DT 14 tractor ਹੋਇਆ ਕਰਦਾ ਸੀ ਔਰ ਫਸਟ ਕਲਾਸ ਫਸਲ ਜਿਹੜੀ ਹੈਗੀ ਹੈ ਸਾਡੀ ਸਾਂਭਦਾ ਹੁੰਦਾ ਸੀ। ਅੱਜ ਤੁਹਾਡੇ 80-80 ਹਾਰਸ ਪਾਵਰ ਦੇ ਜਿਹੜੇ ਹੈਗੇ ਆ ਟਰੈਕਟਰ, ਉਹ ਤੁਹਾਡੀਆਂ ਜਿਹੜੀਆਂ ਅਲੱਗ-ਅਲੱਗ ਤੁਸੀਂ ਕਹਿ ਰਹੇ ਜੀ ਅੱਜ ਆਹ ਫਲਾਣੀ ਰੋਟਾਵੇਟਰ ਮਸ਼ੀਨ ਆ ਗਈ ਜੀ, ਅੱਜ ਆਹ ਫਲਾਣੀ ਮਸ਼ੀਨ ਆ ਗਈ ਜੀ, ਉਹਨਾਂ ਖਿੱਚੂ ਕੌਣ? ਉਹਨਾਂ ਦੀਆਂ ਜਿਹੜੇ ਐਡੇ ਐਡੇ ਟਰੈਕਟਰ ਖਰੀਦਣ ਤੋਂ ਬਾਅਦ ਕਿਸ਼ਤਾਂ ਕੌਣ ਭਰੂ? ਮੈਂ ਤਾਂ ਇਹ ਕਹਿਣਾ ਜੀ ਕਿ ਕਿਸਾਨ ਦੀ ਕਿਸੇ ਦੀ ਫਰਦ ਚੱਕ ਲਿਆਓ, ਲਿਆ ਕੇ ਮੈਨੂੰ ਦਿਖਾ ਦਿਓ ਵੀ ਇਹ ਲਾਲ ਨਹੀਂ ਹੈਗੀ।
ਕਿਸ਼ਤਾਂ ਕੌਣ ਭਰੂ? ਠੀਕ ਹੈ ਗੱਲ।
ਕਾਰਨ ਕੀ ਹੈਗਾ? ਕਿਸਾਨ ਮਰ ਰਿਹਾ ਹੈਗਾ ਬੁਰੇ ਤਰੀਕੇ ਦੇ ਨਾਲ, ਔਰ ਦੂਜੇ ਪਾਸੇ ਕੁਛ ਕੁ ਬੰਦੇ ਹੈਗੇ ਆ ਜਿਨ੍ਹਾਂ ਨੂੰ ਨਾ ਜੀਰੀ ਲਾਉਣ ਦੀ ਲੋੜ ਹੈ, ਨਾ ਜੀਰੀ ਜਿਹੜੀ ਹੈਗੀ ਆ ਵੇਚਣ ਦੀ ਲੋੜ ਹੈਗੀ ਆ, ਪਰ ਉਹ ਫੇਰ ਵੀ ਮਲਾਈ ਖਾ ਰਹੇ ਆ। ਤੁਸੀਂ ਦੇਖੋ ਕਿ 1% ਬੰਦਿਆਂ ਕੋਲ 40% ਦੇਸ਼ ਦੀ ਜਿਹੜੀ ਹੈਗੀ ਆ ਪੈਸਾ ਜਿਹੜਾ ਹੈਗਾ ਉਹਨਾਂ ਦੇ ਕੰਟਰੋਲ ਦੇ ਵਿੱਚ ਹੈਗਾ, 5% ਦੇ ਵਿੱਚ ਬਾਕੀ ਦਾ ਜਿਹੜਾ ਪੈਸਾ ਹੈਗਾ। ਸੋ ਹਾਲਾਤ ਇਸ ਤਰ੍ਹਾਂ ਦੇ ਬਦਤਰ ਜਿਹੜੇ ਹੈਗੇ ਆ ਬਣ ਚੁੱਕੇ ਹੈਗੇ ਆ, ਔਰ ਸਾਰੀ ਜਿਹੜੀ ਕੇਂਦਰ ਹੈ ਉਹ ਪਾਣੀ ਦੇ ਆਲੇ ਦੁਆਲੇ ਘੁੰਮ ਰਿਹਾ ਹੈਗਾ।
ਚਾਹੇ ਕਿਸੇ ਨੂੰ ਤੁਸੀਂ ਬੁਰਾ ਠਹਿਰਾਉਣਾ, ਚਾਹੇ ਕਿਸੇ ਨੂੰ ਤੁਸੀਂ ਚੰਗਾ ਠਹਿਰਾਉਣਾ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਸਾਰੀਆਂ ਜਿਹੜੀਆਂ ਹੈਗੀਆਂ ਕਿਸਾਨੀ ਨੂੰ ਮਾਰਨ ਵੱਲ ਨੂੰ ਜਾ ਰਹੀਆਂ। ਤੇ ਤੁਸੀਂ ਦੇਖ ਲਓ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਪਾਣੀ ਦਾ ਪ੍ਰਬੰਧ ਸਾਨੂੰ ਕਰਨਾ ਪਊਗਾ, ਪਰ ਉਹਦੇ ਲਈ ਕਿਸਾਨ ਹੀ ਜ਼ਿੰਮੇਵਾਰ ਕਿਉਂ? ਕਿਸਾਨ ਤਾਂ 3 ਮਹੀਨੇ ਪਾਣੀ ਲਾਉਂਦਾ।
ਬਿਲਕੁਲ ਜੀ।
ਜੇ ਕਿਸਾਨ ਪਰਾਲੀ ਫੂਕਦਾ ਤਾਂ ਦਿੱਲੀ ਨੂੰ ਜਿਹੜਾ ਹੈਗਾ ਧੂੰਆਂ ਜਾਂਦਾ, ਫੇਰ ਕਿਸਾਨ ਜ਼ਿੰਮੇਵਾਰ ਹੈਗਾ।
ਜ਼ਿੰਮੇਵਾਰ।
ਕੀ ਦੇਸ਼ ਦੇ ਵਿੱਚ ਸਿਰਫ ਜ਼ਿੰਮੇਵਾਰੀ ਹੈਗੀ ਹੈ ਜਿਹੜੀ ਜਾਂ ਮਤਲਬ ਤਕਲੀਫ ਲੋਕਾਂ ਨੂੰ ਹੈਗੀ ਆ, ਸਿਰਫ ਕਿਸਾਨ ਦੀ ਉਹ ਹੈ?
ਬਿਲਕੁਲ ਠੀਕ ਹੈ। ਹੁਣ ਧਾਰਨੀ ਸਮਾਂ ਆਪਣੇ ਅਗਲੇ ਸਵਾਲ ਤੇ ਆਉਣਾ। ਇਹ ਜਿਹੜੇ ਆ ਸੌਫਟ ਡਰਿੰਕ ਬਣਾਉਣ ਵਾਲੀਆਂ ਕੰਪਨੀਆਂ ਨੇ, ਮਿਨਰਲ ਵਾਟਰ ਬਣਾਉਂਦੀਆਂ ਨੇ ਉਹ, ਜਾਂ ਹੋਰ ਬਥੇਰੀਆਂ ਇੰਡਸਟਰੀ ਹੈਗੀ ਇੱਦਾਂ ਦੀ ਆਪਣੇ ਪੰਜਾਬ ਦੇ ਵਿੱਚ ਵੀ, ਦੇਸ਼ ਦੇ ਵਿੱਚ ਵੀ, ਜਿੱਥੇ ਬਹੁਤ ਪਾਣੀ ਵਰਤਿਆ ਜਾਂਦਾ। ਸੋ ਉਹਨਾਂ ਦਾ ਜਿਹੜਾ ਪਾਣੀ ਹੈ, ਜਿਹੜਾ ਖਰਾਬ ਪਾਣੀ ਉਹ ਯੂਜ਼ ਕਰਦੇ ਨੇ, ਸੌਰੀ, ਖਰਾਬ ਪਾਣੀ ਬਚ ਜਾਂਦਾ ਯੂਜ਼ ਕਰਨ ਤੋਂ ਬਾਅਦ, ਉਹਦਾ ਬਣਦਾ ਤਾਂ ਲਾਅ ਇਹ ਹੈ ਵੀ ਉਹਨੂੰ ਟਰੀਟਮੈਂਟ ਕਰਕੇ ਖੇਤਾਂ ਨੂੰ ਦਿੱਤਾ ਜਾਵੇ। ਸੋ ਦੰਦੇ ਕਿੰਨੇ ਕੁ ਨੇ ਜਾਂ ਇਹਦੇ ਬਾਰੇ ਚਾਨਣਾ ਪਾਓ।
ਦੇਖੋ, ਸਾਡੇ ਦੇਸ਼ ਦੇ ਵਿੱਚ ਨਾਂ ਦੀਆਂ ਗ੍ਰੀਨ ਟ੍ਰਿਬਿਊਨਲ ਬਣੇ ਹੋਏ ਹੈਗੇ ਆ।
ਜੀ।
ਮੈਂ ਇੱਕ ਚੀਜ਼ ਜ਼ਰੂਰ ਦੱਸ ਦੇਣੀ ਚਾਹੁੰਦਾ ਕਿ ਜਿੰਨੇ ਵਿਕਸਿਤ ਦੇਸ਼ ਹੈਗੇ ਆ, ਉਹ ਆਪਣੇ ਦੇਸ਼ਾਂ ਦੇ ਵਿੱਚ ਕੱਪੜਾ ਜਾਂ ਚਮੜਾ ਇਸ ਤਰ੍ਹਾਂ ਦੀ ਕੋਈ ਫੈਕਟਰੀ ਨਹੀਂ ਲੱਗਣ ਦਿੰਦੇ।
ਠੀਕ ਹੈ।
ਮੈਂ ਅਮਰੀਕਾ ਦੇ ਵਿੱਚ ਗਿਆ, ਇੱਕ ਵੀ ਜਿਹੜੀ ਹੈਗੀ ਆ ਮੇਡ ਇਨ ਅਮਰੀਕਾ ਜਿਹੜੀ ਹੈਗੀ ਆ ਕੱਪੜਾ ਜਾਂ ਚਮੜਾ ਨਹੀਂ ਸੀ।
ਜੀ। ਅੱਛਾ ਜੀ।
ਸਾਰੇ ਦਾ ਸਾਰਾ ਜਾਂ ਮੇਡ ਇਨ ਤਾਇਵਾਨ ਸੀ, ਜਾਂ ਬੰਗਲਾਦੇਸ਼ ਸੀ, ਜਾਂ ਪਾਕਿਸਤਾਨ ਸੀ, ਜਾਂ ਭਾਰਤ ਸੀ, ਜਾਂ ਨੇਪਾਲ ਸੀ।
ਸੀ।
ਜਿਹੜੇ ਛੋਟੇ ਛੋਟੇ ਮੁਲਕ ਹੈਗੇ ਆ, ਇਹਨਾਂ ਦਾ ਜਿਹੜਾ ਕੱਪੜਾ ਜਿਹੜਾ ਹੈਗਾ ਸਾਰੇ ਵਰਲਡ ਦੇ ਵਿੱਚ ਜਾਂਦਾ। ਅਸੀਂ ਕਹਿੰਦੇ ਹਾਂ ਜੀ ਅਸੀਂ ਬੜੀ ਤਰੱਕੀ ਵੱਲ ਨੂੰ ਜਾ ਰਹੇ, ਪਰ ਅਸੀਂ ਕਦੇ ਨਹੀਂ ਸੋਚਿਆ। ਮੈਂ ਦੇਖੋ ਦੀਦਾਰ ਜੀ, ਤੁਹਾਡੇ ਤੇ ਵੀ ਸਵਾਲ ਕਰਦਾ, ਪ੍ਰੈਸ ਵਾਲਿਆਂ ਤੇ, ਤੁਹਾਡੇ ਤੇ ਸਪੈਸ਼ਲੀ ਇਸ ਕਰਕੇ ਕਰਦਾ ਕਿ ਤੁਸੀਂ ਵੱਡੇ ਪੱਤਰਕਾਰ ਹੋ।
ਜੀ।
ਇੱਥੇ ਇੱਕ ਕੋਕਾ ਕੋਲਾ ਦੀ ਫੈਕਟਰੀ ਲੱਗੀ ਵੀ ਹੈ, ਠੀਕ ਹੈ? ਕੀ ਤੁਸੀਂ ਕਦੇ ਆਵਾਜ਼ ਉਠਾਈ ਕਿ ਇਹ ਕੋਕਾ ਕੋਲਾ ਦੀ ਫੈਕਟਰੀ ਦਾ ਜਿਹੜਾ ਹੈਗਾ ਪਾਣੀ ਉਹ ਕਿਵੇਂ ਪੰਪ ਕਰਕੇ ਧਰਤੀ ਦੇ ਵਿੱਚ ਡੰਪ ਕਰਿਆ ਜਾ ਰਿਹਾ?
ਜੀ। ਹਾਂ, ਕਹਿੰਦੇ ਨੇ ਵੀ
ਆਲੇ ਦੁਆਲੇ ਦੇ ਸਾਰੇ ਪਿੰਡਾਂ ਦੀ ਜਿਹੜੀ ਜ਼ਮੀਨ ਹੈਗੀ ਆ, ਉਹਦਾ ਜਿਹੜਾ ਪਾਣੀ ਹੈਗਾ ਉਹ ਖਰਾਬ ਹੋ ਰਿਹਾ।
ਹਾਂ ਜੀ, ਔਰ ਲੋਕਾਂ ਨੂੰ ਲੀਵਰ ਦੀ ਪ੍ਰੋਬਲਮ ਆ ਰਹੀ ਹੈ।
ਪਿੱਛੇ ਮੱਤੇਵਾੜਾ ਜੰਗਲ ਦੇ ਵਿੱਚ ਇਹਨਾਂ ਨੇ ਕਿਹਾ ਜੀ ਅਸੀਂ ਫੈਕਟਰੀ ਲਾਵਾਂਗੇ। ਆਮ ਆਦਮੀ ਪਾਰਟੀ ਜਿਹੜੀ ਬਹੁਤ ਆਪਣੇ ਆਪ ਨੂੰ ਉਹ ਚੰਗੀ ਕਹਿ ਰਹੀ ਹੈਗੀ ਆ, ਉੱਥੇ ਕੀ ਸੀ? ਸਤਲੁਜ ਦੇ ਵਿੱਚ ਪਾਣੀ ਸੁੱਟਣਾ। ਦੇਖੋ ਆਪਣਾ, ਸੌਰੀ ਟੂ ਸੇ, ਮੈਂ ਇਸ ਮੁਲਕ ਦੇ ਵਿੱਚ ਰਹਿ ਕੇ ਬਹੁਤ ਨਿਰਾਸ਼ ਹਾਂ, ਇਸ ਭਾਰਤ ਦਾ ਵਾਸੀ ਕਹਾਉਣ ਦੇ ਨਾਤੇ। ਕਾਰਨ ਕੀ ਹੈ? ਜਿੱਦਣ ਦਾ ਮੈਂ ਪੈਦਾ ਹੋਇਆ, ਠੀਕ ਹੈ, 60 ਸਾਲ ਮੇਰੀ ਉਮਰ ਹੋ ਗਈ, ਜਿੱਦਣ ਦਾ ਮੈਂ ਪੈਦਾ ਹੋਇਆ ਮੈਂ ਅੱਜ ਤੱਕ ਬੁੱਢੇ ਨਾਲੇ ਦੇ ਉੱਤੇ ਜਿਹੜੀ ਹੈਗੀ ਆ ਸਿਆਸਤ ਦੇਖ ਰਹੇ ਆ।
ਬਿਲਕੁਲ,
ਬੁੱਢਾ ਨਾਲਾ ਠੀਕ ਕਰ ਦੇਣਾ ਜੀ, ਬੁੱਢਾ ਨਾਲਾ ਫਲਾਣੇ ਨੇ ਠੀਕ ਨਹੀਂ ਜੀ ਕਰਿਆ, ਬੁੱਢਾ ਨਾਲਾ ਅਸੀਂ ਠੀਕ ਕਰ ਕੋਈ ਅੱਜ ਤੱਕ ਹੁਣ ਵੀ ਜਿਹੜਾ ਹੈਗਾ ਸਵਾਲ ਬੁੱਢੇ ਨਾਲੇ ਤੇ ਹੋ ਰਹੇ ਹੈਗੇ।
ਪਰ ਹੋਇਆ ਨਹੀਂ। ਬਿਲਕੁਲ ਹੋ ਰਿਹਾ।
ਜਿਹੜਾ ਐਮਪੀ ਹੈਗਾ, ਜਿਹੜਾ ਐਮਐਲਏ ਹੈਗਾ, ਸਵਾਲ ਇਹ ਹੈਗਾ ਕਿ ਸਾਰਾ ਜਿਹੜਾ ਉਹ ਹੈਗਾ ਲੁਧਿਆਣਾ, ਜੇ ਉਹਦਾ ਪਾਣੀ ਇਹਦੇ ਵਿੱਚ ਨਾ ਸਿੱਟਣ ਤਾਂ ਲੁਧਿਆਣੇ ਦੇ ਵਿੱਚ ਬੁਰੀ ਹਾਲਤ ਹੋ ਜੂਗੀ। ਸੋ ਸਾਡਾ ਜਿਹੜਾ ਹੈਗਾ, ਅਸੀਂ ਸਿਰਫ ਇੱਕ ਫੀਸਾਂ ਭਰਨ ਪਿੱਛੇ, ਇੱਕ ਮਸ਼ੀਨਰੀ ਪਿੱਛੇ ਅਸੀਂ ਆਪਣੀਆਂ ਜਿਹੜੀਆਂ ਨਸਲਾਂ ਹੈਗੀਆਂ ਉਹਨਾਂ ਨੂੰ ਮਿਟਾਉਣ ਤੇ ਲੱਗੇ ਵੇ ਹੈਗੇ ਆ। ਤੋਂ 100 ਸਾਲ ਸਵਾਲ ਇਹ ਹੈਗਾ ਕਿ ਕਿਸਾਨ ਨੂੰ ਦੋਸ਼ੀ ਨਾ ਠਹਿਰਾਓ। ਕਿਸਾਨ ਜਿਹੜਾ ਹੈਗਾ ਪਾਣੀ ਨੂੰ ਕੱਢਦਾ, ਪਾਣੀ ਨੂੰ ਵਰਤਦਾ। ਪਾਣੀ ਸ਼ਬਦ ਹੈ ਇੱਕ, ਪਾਣੀ ਸ਼ਬਦ ਹੈ ਜਿਹੜਾ ਨਾ, ਉਹ ਮੱਤੇਵਾੜੇ ਦੇ ਜੰਗਲ ਦੇ ਵਿੱਚ ਜਿਹੜਾ ਇਹ ਕਰਨ ਲੱਗੇ ਸੀ ਉਹ ਵੀ ਪਾਣੀ ਹੈ। ਇੱਕ ਆ ਵਜ਼ੀਰਾਬਾਦ ਦੇ ਵਿੱਚ ਫੈਕਟਰੀ ਲੱਗਣ ਲੱਗੀ ਆ ਮੈਡੀਸਨਸ ਦੀ, ਉਹ ਜਿਹੜੀ ਕੈਮੀਕਲ ਫੈਕਟਰੀ ਹੈ।
ਜੀ
ਤੁਸੀਂ ਦੇਖਿਓ ਕਿ ਇੱਥੇ ਜਿਹੜਾ ਹੈਗਾ ਨਵਾਂ ਕੈਂਸਰ ਜਿਹੜਾ ਇੱਥੇ ਤੇ ਫੈਲਣਾ ਸ਼ੁਰੂ ਹੋਊਗਾ। ਔਰ ਪਿੱਛੇ ਜਿਹੜੀਆਂ ਹੈਗੀਆਂ ਜਿੰਨੀਆਂ ਕੋਕਾ ਕੋਲਾ, ਕੈਂਪਾ ਕੋਲਾ ਫੈਕਟਰੀਆਂ ਲੱਗੀਆਂ ਵੀ ਹੈਗੀਆਂ, ਤੁਸੀਂ ਕਢਾਓ ਇਹਨਾਂ ਦਾ। ਪਿੱਛੇ ਉੱਥੇ ਗ੍ਰੀਨ ਟ੍ਰਿਬਿਊਨਲ ਨੇ ਇੱਕ ਸਾਡੇ ਪੰਜਾਬ ਦੇ ਲੀਡਰ ਨੂੰ 2 ਕਰੋੜ ਰੁਪਈਆ ਜੁਰਮਾਨਾ ਕਰਿਆ ਸੀ ਕਿ ਜੀ ਉਹ ਸਤਲੁਜ ਦੇ ਵਿੱਚ ਮੱਛੀਆਂ ਮਰ ਗਈਆਂ ਸਾਰੀਆਂ ਦੀਆਂ ਸਾਰੀਆਂ, ਕੀ ਉਹਨੇ ਪਰਤੇ? ਇੱਥੇ ਕਾਨੂੰਨ ਹੈ ਹੀ ਨਹੀਂ। ਇੱਥੇ ਮੰਗਦੇ ਕੁਛ ਹੈਗੇ ਆ ਕਾਨੂੰਨ ਦੇ ਵਿੱਚ ਹੋਰ, ਦੰਦੇ ਆ ਹੋਰ, ਠੀਕ ਹੈ। ਅਸੀਂ ਸਾਡੀ ਪ੍ਰੇਅਰ ਲੋਕਾਂ ਦੀ ਇਹ ਹੈਗੀ ਆ ਕਿ ਅਸੀਂ ਦਿੱਲੀ ਜਾਣਾ ਜੀ, ਸਾਡਾ ਰਸਤਾ ਖੋਲ੍ਹਿਆ ਜਾਵੇ, ਠੀਕ ਹੈ।
ਠੀਕ ਹੈ।
ਦੇਸ਼ ਦੀ ਉੱਚ ਅਦਾਲਤ ਕਹਿ ਰਹੀ ਹੈਗੀ ਆ ਜੀ ਇੱਕ ਕਮੇਟੀ ਬਣਾ ਦਿੱਤੀ ਜਾਵੇ, ਠੀਕ ਹੈ। ਨਹੀਂ ਉਹ ਕਮੇਟੀ ਬਣੂਗੀ, ਜਿਹੜੀ ਕਮੇਟੀ ਅੱਜ ਤੱਕ ਬਣੀ ਉਸ ਕਮੇਟੀ ਨੇ ਕਦੇ ਕੋਈ ਫੈਸਲੇ ਨਹੀਂ ਕੀਤੇ। ਸੋ ਇਸ ਕਰਕੇ ਦੀਦਾਰ ਜੀ, ਇਹ ਇੱਕ ਐਸਾ ਜ਼ਖਮ ਹੈ, ਇਹਨੂੰ ਤੁਸੀਂ ਨਾ ਹੀ ਛੇੜੋ, ਇਹਦਾ ਕੋਈ ਹੱਲ ਨਹੀਂ ਹੈਗਾ, ਇਹਦਾ ਹੱਲ ਨਿਰਾਸ਼ਾ ਹੈ।
ਹੁਣ ਧਾਰਨੀ ਸਾਹਿਬ ਚਲੋ ਆਪਾਂ ਹੁਣ ਆਪਾਂ ਆਪਣੇ ਅਗਲੇ ਸਵਾਲ ਤੇ, ਤੁਸੀਂ ਧਾਰਨੀ ਸਾਹਿਬ ਹਰ ਸਾਲ ਵਿਦੇਸ਼ ਯਾਤਰਾ ਕਰਦੇ ਹੋ, ਤੁਸੀਂ ਪੂਰੀ ਦੁਨੀਆ ਘੁੰਮੀ ਹੋਈ ਹੈ, ਉੱਥੇ ਸੁਣਨ ਦੇ ਵਿੱਚ ਇਹ ਗੱਲ ਆਉਂਦੀ ਹੈ ਵੀ ਜਿਹੜਾ ਉੱਪਰਲਾ ਮੀਂਹ ਦਾ ਪਾਣੀ ਹੈ ਵੀ ਉਹਨੂੰ ਉਹ ਧਰਤੀ 'ਚ ਡਰੇਨ ਕਰਦੇ ਨੇ ਜਾਂ ਉਹਨੂੰ ਵਰਤਦੇ ਨੇ। ਸੋ ਇੱਥੇ ਆਪਣੇ ਪ੍ਰਬੰਧ ਹੁਣ ਤੱਕ ਇਦਾਂ ਦਾ ਕਿਉਂ ਨਹੀਂ ਹੋ ਸਕਿਆ?
ਦੇਖੋ ਪਤਾ ਕੀ ਹੈ, ਅਸੀਂ ਕੁਛ ਛੱਡੇ ਹੀ ਨਹੀਂ, ਅਸੀਂ ਕੁਦਰਤੀ ਸੋਮਾ ਕੋਈ ਛੱਡੇ ਹੀ ਨਹੀਂ, ਖਤਮ ਕਰਤੇ ਅਸੀਂ।
ਜੀ।
ਅਸੀਂ ਕੁਦਰਤ ਦੇ ਨਾਲ ਛੇੜਛਾੜ ਕੀਤੀ ਹੈ। ਮੈਂ ਬਾਹਰਲੇ ਮੁਲਕਾਂ 'ਚ ਜਾਂਦਾ, ਪਾਣੀ ਜਿੱਥੋਂ ਦੀ ਹਰ ਦਰਿਆ ਲੰਘ ਰਿਹਾ, ਅਸੀਂ ਕਹੀ ਜਾਂਦੇ ਹਾਂ ਅਸੀਂ ਪੰਜ ਦਰਿਆਵਾਂ ਦੀ ਧਰਤੀ ਜੀ, ਫਲਾਣਾ ਜੀ, ਢਿਮਕਾ ਜੀ। ਉਹ ਪੰਜ ਦਰਿਆਵਾਂ ਵਾਲਿਓ, ਤੁਹਾਡੇ ਇੱਕ ਪੰਜਾਂ ਦਰਿਆਵਾਂ ਦਾ ਪਾਣੀ ਹੈ ਜਿਹੜਾ ਟੋਟਲ ਮਿਲਾ ਕੇ ਅਮਰੀਕਾ ਦੇ ਇੱਕ ਦਰਿਆ ਜਿੰਨਾ ਹੈ ਨਹੀਂ, ਇੱਕ ਦਰਿਆ ਜਿੰਨਾ। ਕਾਰਨ ਕੀ ਹੈ? ਉਹਨਾਂ ਨੇ ਕੁਦਰਤੀ ਸੋਮੇ ਨਹੀਂ ਛੇੜੇ, ਉਹਨਾਂ ਨੇ ਧਰਤੀ ਦੇ ਵਿੱਚੋਂ ਕਿਸੇ ਚੀਜ਼ ਨੂੰ ਡਰੇਨ ਨਹੀਂ ਕੀਤਾ, ਉਹਨਾਂ ਨੇ ਧਰਤੀ ਦਾ ਜਿਹੜਾ ਕਦੇ ਨੁਕਸਾਨ ਨਹੀਂ ਕੀਤਾ ਹੈਗਾ।
ਓਕੇ,
ਜੇ ਉੱਥੇ ਤੁਸੀਂ ਜ਼ਮੀਨ ਵੀ ਦੇਖੀ ਹੈ ਨਾ, ਅਸੀਂ ਲੋਕਾਂ ਨੇ ਟਿੱਬੇ ਨਹੀਂ ਛੱਡੇ, ਅਸੀਂ ਲੋਕਾਂ ਨੇ ਦਰਖਤ ਨਹੀਂ ਛੱਡੇ। ਜੇ ਉੱਥੇ ਜਾਓਗੇ ਨਾ ਤੁਸੀਂ ਕਿਸੇ ਦਰਖਤ ਨੂੰ ਛੇੜ ਸਕਦੇ ਆ, ਨਾ ਤੁਸੀਂ ਟਿੱਬੇ ਨੂੰ ਛੇੜ ਸਕਦੇ ਆ। ਇੱਕ ਘਰ ਉਹ ਇੰਨੀ ਉੱਚੀ ਬਣਿਆ ਵਾ ਹੈਗਾ, ਇੱਕ ਘਰ ਉਹ ਥੱਲੇ ਬਣਿਆ ਵਾ ਹੈਗਾ, ਠੀਕ ਹੈ। ਨਹੀਂ ਕਿਸੇ ਨੂੰ ਕੋਈ ਜਿਹੜਾ ਹੈਗਾ ਛੇੜਛਾੜ ਕਰਨ ਦੀ ਕਿਸੇ ਨੂੰ ਇਜਾਜ਼ਤ ਹੀ ਨਹੀਂ, ਠੀਕ ਹੈ।
ਠੀਕ
ਜ਼ਮੀਨ ਹੈ ਜਿਹੜੀ, ਉਹਦੇ ਵਿੱਚ ਥੱਲੇ ਤੋਂ ਟਿਊਬਵੈੱਲ ਲਾ ਲਾ ਕੇ, ਹੁਣ ਉੱਥੇ ਤਾਂ ਕਈ ਲੋਕ ਮੈਂ ਇਹੋ ਜਿਹਿਆਂ ਨੂੰ ਵੀ ਜਾਣਦਾ ਜਿਨ੍ਹਾਂ ਦੀ 60-60 ਹਜ਼ਾਰ ਏਕੜ ਜ਼ਮੀਨ। ਕੀ ਤੁਸੀਂ ਇਹ ਸੋਚਦੇ ਆ ਕਿ ਉਹ ਉਹਨਾਂ ਨੂੰ ਮੋਟਰਾਂ ਨਾਲ ਪਾਣੀ ਲਾ ਦੇਣਗੇ?
ਅੱਛਾ ਜੀ, ਓਕੇ।
ਨਾ, ਕੁਦਰਤ ਦੇ ਨਾਲ ਚੱਲ ਰਿਹਾ ਹੈਗਾ, ਡ੍ਰਿਪ ਸਿਸਟਮ ਦੇ ਨਾਲ ਚੱਲ ਰਿਹਾ ਹੈਗਾ। ਸਾਡਾ ਤਾਂ ਕੋਈ ਪ੍ਰਬੰਧਨ ਹੀ ਨਹੀਂ। ਅਸੀਂ ਤਾਂ ਐਡੇ ਚੋਰ ਹੈ ਨਾ, ਅਸੀਂ ਲੋਕਾਂ ਨੇ ਡ੍ਰਿਪ ਸਿਸਟਮ ਦੇ ਨਾਂ ਦੇ ਉੱਤੇ ਟਿਊਬਵੈੱਲਾਂ ਦੇ ਕਨੈਕਸ਼ਨ ਲੈ ਕੇ ਡ੍ਰਿਪ ਸਿਸਟਮ ਚੱਕ ਕੇ ਪੱਟ ਕੇ ਪਰੇ ਮਾਰੇ, ਉਹ ਮੋਟਰਾਂ ਨੂੰ ਆਪਣੇ ਪਾਣੀ ਲਈ ਵਰਤ ਰਹੇ ਆ।
ਲੈ ਲਏ ਜੀ, ਪਾਣੀ ਲਈ ਵਰਤ ਰਹੇ, ਸਹੀ ਗੱਲ ਹੈ।
ਠੀਕ ਹੈ ਨਹੀਂ? ਸੋ ਮੇਰੀਆਂ ਤਾਂ ਬੜੀਆਂ ਸਖਤ ਔਰ ਕੌੜੀਆਂ ਟਿੱਪਣੀਆਂ, ਚਾਹੇ ਕੋਈ ਹੋਵੇ, ਚਾਹੇ ਉਸ ਲਈ ਜਿਹੜਾ ਹੈਗਾ ਜ਼ਿੰਮੇਵਾਰ ਚਾਹੇ ਸਰਕਾਰ ਹੋਵੇ, ਚਾਹੇ ਮੈਂ ਹੋਵਾਂ, ਚਾਹੇ ਮੇਰਾ ਪਿਓ ਹੋਵੇ, ਚਾਹੇ ਮੇਰਾ ਭਾਈ ਹੋਵੇ, ਚਾਹੇ ਕੋਈ ਹੋਵੇ, ਠੀਕ ਹੈ ਨਹੀਂ?
ਚਾਹੇ ਲੋਕ ਜੀ।
ਸੋ ਇਸ ਕਰਕੇ ਦੁੱਖ ਦੀ ਗੱਲ ਹੈ, ਇਹ ਤਕਲੀਫ ਜਿਹੜੀ ਹੈਗੀ ਆ ਸਾਰੇ ਮੁਲਕ ਦੀ ਅੱਜ ਬਣੀ ਵੀ ਹੈਗੀ ਆ, ਔਰ ਇਹਦੇ ਲਈ ਇੱਕ ਕਿੰਤੂ ਔਰ ਕਿੰਤੂ ਜਿਹੜਾ ਹੈਗਾ ਕੁਐਸਚਨੇਬਲ ਜਿਹੜਾ ਹੈਗਾ ਕਿਸਾਨ ਨੂੰ ਠਹਿਰਾਉਣਾ, ਇਹ ਬਹੁਤ ਹੀ ਸ਼ਰਮਨਾਕ ਗੱਲ ਹੈਗੀ ਆ। 3 ਮਹੀਨੇ ਕਿਸਾਨ ਜਿਹੜਾ ਹੈਗਾ ਪਰਾਲੀ ਜੀਰੀ ਬੀਜਦਾ, 3 ਮਹੀਨੇ ਦੇ ਵਿੱਚ ਮਤਲਬ ਬਾਪ ਰੋਲਾ ਉੱਠਦਾ ਫਿਰਦਾ।
ਪਾਣੀ, ਹਾਂਜੀ ਹਾਂ,
3 ਮਹੀਨੇ ਦੇ ਵਿੱਚ ਕਦੇ ਉਹਦੀ ਪਰਾਲੀ ਦਾ ਸਵਾਲ ਉੱਠਦਾ, ਕਦੇ ਕਾਸੇ ਦਾ ਉੱਠਦਾ।
ਪਾਣੀ,
ਬਾਕੀ ਜਿਹੜੇ 9 ਮਹੀਨੇ ਹੈਗੇ ਆ, ਉਹਨਾਂ ਦੇ ਵਿੱਚ ਕਿਹੜਾ ਪਾਣੀ ਯੂਜ਼ ਹੁੰਦਾ ਜੀ?
ਠੀਕ ਠੀਕ।
ਉਦੋਂ ਕਿੱਥੇ ਜਾਂਦਾ ਪਾਣੀ?
ਧਾਰਨੀ ਸਾਹਿਬ, ਮੈਂ ਆਪਣੇ ਆਖਰੀ ਸਵਾਲ ਤੇ ਆਉਣਾ ਹੈ। ਇਹ ਤਾਂ ਹੁਣ ਨੈਗੇਟਿਵ ਗੱਲਾਂ ਹੋ ਗਈਆਂ ਵੀ ਸਰਕਾਰ ਵੀ ਜ਼ਿੰਮੇਵਾਰ ਹੈ, ਲੋਕ ਵੀ ਜ਼ਿੰਮੇਵਾਰ ਨੇ, ਫੈਕਟਰੀਆਂ ਵਾਲੇ ਵੀ ਜ਼ਿੰਮੇਵਾਰ।
ਨਾ, ਮੇਰੀਆਂ ਨੈਗੇਟਿਵ ਗੱਲਾਂ ਨਹੀਂ, ਮੇਰੀਆਂ ਪੋਜ਼ਿਟਿਵ ਗੱਲਾਂ।
ਹੁਣ ਨਹੀਂ, ਚਲੋ ਹੁਣ ਆਪਾਂ ਇਹ ਆਪਣੇ ਸਰਕਾਰ ਨੂੰ, ਲੋਕਾਂ ਨੂੰ ਸੁਝਾਅ ਦਿਓ ਵੀ ਪਾਣੀ ਨੂੰ ਬਚਾਉਣ ਲਈ ਆਪਾਂ ਕੀ ਕਰ ਸਕਦੇ ਹਾਂ।
ਦੇਖੋ ਜੀ, ਜਦੋਂ ਤੱਕ ਸਰਕਾਰਾਂ ਦਾ ਸਾਥ ਨਹੀਂ ਹੋਊਗਾ, ਉਦੋਂ ਤੱਕ ਪਾਣੀ ਨਹੀਂ ਬਚ ਸਕਦਾ।
ਠੀਕ ਹੈ,
ਠੀਕ ਹੈ? ਜਦੋਂ ਪਿੱਛੇ ਤੋਂ ਹੜ੍ਹ ਆਉਂਦੇ ਆ, ਠੀਕ ਹੈ, ਉਹਨਾਂ ਲਈ ਕੋਈ ਡੈਮ ਨਹੀਂ ਹੈਗੇ।
ਠੀਕ ਹੈ
ਚਲੋ ਮੈਂ ਇੱਕ ਹੋਰ ਸਵਾਲ ਕਰਦਾ, ਤੁਹਾਡੇ ਤੇ ਹੈ, ਤੁਹਾਨੂੰ ਕੁਐਸਚਨ ਹੈ ਇਹ, ਤੁਹਾਨੂੰ ਕੁਐਸਚਨ ਹੈ ਕਿ ਦੀਦਾਰ ਜੀ, ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ, ਇਸ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਪਿੱਛੇ ਹੰਸਲਾ ਰਿਵਰ ਵਗਦਾ ਸੀ, ਜਿਹਦੇ ਵਿੱਚ ਜਹਾਜ਼ਾਂ ਨਾਲ ਜਿਹੜੀ ਹੈਗੀ ਆ ਉਹ ਹੁੰਦੀ ਸੀ।
ਜੀ, ਠੀਕ ਹੈ,
ਉਹ ਰਿਵਰ ਦੀ ਮੁੜ ਕੇ ਨਦੀ ਬਣ ਗਈ, ਨਦੀ ਤੋਂ ਮੁੜ ਕੇ ਚੋਆ ਬਣ ਗਿਆ।
ਠੀਕ ਹੈ। ਚੋਆ ਬਣ ਗਿਆ, ਠੀਕ
ਮੈਂ ਤੁਹਾਨੂੰ ਕੁਐਸਚਨ ਪੁੱਛਦਾ ਕਿ ਚੋਆ ਕਿੱਥੇ ਆ ਹੁਣ? ਚੋਆ ਕਿੱਥੇ ਆ ਉਹ? ਠੀਕ ਹੈ?
ਠੀਕ ਹੈ,
ਇੱਥੇ ਕਹਿੰਦੇ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਇਹ ਜਿਹੜੇ ਹੈਗੇ ਆ ਉਹ ਬਣਾਇਆ ਸੀ, ਪੁਲ ਬਣਾਇਆ ਸੀ, ਜਿਹੜਾ ਅੱਜ ਤੱਕ ਚੱਲ ਰਿਹਾ, ਜਿਹੜਾ ਆ ਮੋੜਾਂ ਤੇ ਹੈਗਾ।
ਠੀਕ ਹੈ, ਮੋੜਾਂ ਵਾਲਾ, ਠੀਕ ਹੈ,
ਠੀਕ ਹੈ? ਉਹਦੇ 12 ਘੁਰੇ ਆ ਜਿਨ੍ਹਾਂ ਦੇ ਵਿੱਚ ਦੀ ਪਾਣੀ ਲੰਘਦਾ ਸੀ। ਅੱਜ ਦਿਖਾਓ ਕਿੰਨੇ ਚੱਲਦੇ ਹੈਗੇ ਆ। ਉਹਦੇ ਵਿੱਚ ਬਿਲਡਿੰਗਾਂ ਬਣੀਆਂ ਵੀਆਂ, ਉਹਦੇ ਵਿੱਚ ਕੰਸਟਰਕਸ਼ਨਾਂ ਹੋਈਆਂ ਵੀਆਂ, ਉਹਦੇ ਵਿੱਚ ਗੁਰਦੁਆਰਾ ਇੱਕ ਬਣਾਇਆ ਪਿਆ ਉਹਨਾਂ ਲੋਕਾਂ ਨੇ ਬਾਅਦ ਦੇ ਵਿੱਚ। ਉਹਦੇ ਤੇ ਕੁਐਸਚਨ ਹੋਏ, ਸਟੇਆਂ ਹੋਈਆਂ, ਸਾਰਾ ਕੁਝ ਹੋਇਆ। ਕੀ ਕਿਸੇ ਨੇ ਸਵਾਲ ਉਠਾਇਆ? ਤੁਸੀਂ ਸਵਾਲ ਉਠਾਇਆ? ਮੈਂ ਤੁਹਾਨੂੰ ਸਵਾਲ ਪੁੱਛਦਾ, ਫਿਰ ਪਾਣੀ ਕਿੱਧਰ ਜਾਵੇ? ਜਿਹੜਾ ਚੋਏ ਦਾ ਪਾਣੀ ਉੱਪਰ ਤੋਂ, ਜਿਹੜਾ ਪਾਣੀ ਉੱਪਰ ਤੋਂ ਹੰਸਲਾ ਰਿਵਰ ਤਾਈਂ ਆਉਂਦਾ ਸੀ, ਉਹਦਾ ਤੁਸੀਂ ਚੋਆ ਬਣਾ ਕੇ ਪੱਕਾ ਕਰਕੇ ਸੈਰਗਾਹਾਂ ਬਣਾਉਂਦੇ ਫਿਰਦੇ ਹੈਗੇ ਆ।
ਠੀਕ ਹੈ,
ਤੁਸੀਂ ਦੱਸੋ ਤਾਂ ਸਹੀ। ਮੈਂ ਕਹਿਣਾ ਜ਼ਿੰਮੇਵਾਰ ਪ੍ਰੈਸ ਵੀ ਹੈ, ਜ਼ਿੰਮੇਵਾਰ ਅਸੀਂ ਵੀ ਹਾਂ।
ਠੀਕ ਹੈ।
ਮੈਂ ਤਾਂ ਆਪਣੇ ਵੱਲੋਂ ਜਿੰਨੇ ਕੁ ਸਵਾਲ ਉੱਠਦੇ ਉਠਾਉਂਦਾ ਰਹਿਣਾ। ਸਵਾਲ ਪਾਣੀ ਤੇ ਸਵਾਲ ਕਰਨ ਤੋਂ ਪਹਿਲਾਂ ਪਾਣੀ ਦੇ ਪ੍ਰਬੰਧਨ ਤੇ ਟੋਟਲ ਸਵਾਲ ਬਣਦੇ ਹੈਗੇ ਆ ਕਿ ਪਾਣੀ ਜਿਹੜਾ ਹੈਗਾ ਇਹਨੂੰ ਇਹ ਨਾ ਕਹੋ ਉਹ ਸਾਰਾ ਤਾਂ ਤੁਸੀਂ ਸਤਲੁਜ ਜਿਹੜਾ ਹੈਗਾ ਉਹਦੀਆਂ ਜ਼ਮੀਨਾਂ ਵਾਹੀ ਬੈਠੇ ਆ, ਸਾਰੇ ਉਹਦੇ ਕੰਢੇ ਦੇ ਉੱਤੇ ਫੈਕਟਰੀਆਂ ਲਾਈ ਬੈਠੇ ਆ, ਸਾਰਾ ਬਿਆਸ ਤੁਸੀਂ ਦੱਬੀ ਬੈਠੇ ਹੈਗੇ ਆ, ਠੀਕ ਆ।
ਬਿਲਕੁਲ।
ਫਿਰ ਇੱਥੇ ਤੱਕ ਹੋ ਗਿਆ। ਅਗਲੀ ਨਵੀਂ ਬਿਮਾਰੀ ਜਿਹੜੀ ਹੈਗੀ ਹੈ, ਤੁਸੀਂ ਲੋਕਾਂ ਨੇ ਮਾਈਨਿੰਗ ਕਰ ਕਰਕੇ ਉਹਨਾਂ ਦੇ ਜਿਹੜੇ ਬਾਰਡਰ ਏਰੀਏ ਦੇ ਪੁਲ ਸੀ, ਪੁਲ ਹਿਲਾਤੇ, ਠੀਕ ਆ।
ਹਾਂ, ਸਹੀ ਹੈ। ਪੁਲ ਹਿੱਲ ਗਏ, ਸਹੀ ਹੈ।
ਫਿਰ ਤੁਸੀਂ ਹਾਲੇ ਪਾਣੀ ਪ੍ਰਬੰਧਨ ਤੇ ਗੱਲਾਂ ਕਰਦੇ ਆ, ਛੇੜਨਾ ਐਵੇਂ ਦਰਦਾਂ ਨੂੰ, ਸਾਤੋਂ ਦਰਦ ਛੁਪਾਇਆ ਨਹੀਂ ਜਾਣਾ। ਚਾਹੇ ਕੋਈ ਦੇਸ਼ ਦੀ ਸੁਪਰੀਮ ਕੋਰਟ ਹੋਵੇ, ਚਾਹੇ ਹਾਈ ਕੋਰਟ ਹੋਵੇ, ਚਾਹੇ ਅੱਜ ਕਹਿੰਦੇ ਆ ਜੀ ਫਲਾਣੇ ਚੀਫ ਜਸਟਿਸ ਸਾਹਿਬ ਬਹੁਤ ਤਕੜੇ ਹੈਗੇ ਆ ਜੀ, ਇਸ ਦੇਸ਼ ਦਾ ਜੇ ਕੋਈ ਹੱਲ ਕਰਕੇ ਦਿਖਾ ਦੇਵੇ ਤਾਂ ਮੈਂ ਉਹਨੂੰ ਮੰਨੂਗਾ ਕਿ ਦੁਬਾਰਾ ਬਾਬਾ ਨਾਨਕ ਪੈਦਾ ਹੋ ਗਿਆ।
ਧਾਰਨੀ ਸਾਹਿਬ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਨੇ, ਵਿੱਚ ਕੌੜੀਆਂ ਮਿੱਠੀਆਂ ਹਰ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਸਰਕਾਰਾਂ ਪਰ ਵੀ ਟੌਂਚ ਕੀਤੀ ਹੈ, ਲੋਕਾਂ ਨੂੰ ਵੀ ਜਿਹੜਾ ਹੈਗਾ ਉਹ ਕਿਹਾ। ਸੋ ਦੋਸਤੋ, ਪਾਣੀ ਜੁਡੀਸ਼ੀਅਲ ਸਿਸਟਮ ਤੇ ਵੀ ਉਹਨਾਂ ਨੇ ਕਿੰਤੂ ਪਰੰਤੂ ਕੀਤਾ।
ਮੈਂ ਜੁਡੀਸ਼ੀਅਲ ਸਿਸਟਮ ਤੇ ਵੀ ਕੀਤੀ ਹੈ।
ਸੋ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸੋ। ਪਾਣੀ ਨੂੰ ਜਿਹੜਾ ਬਚਾਉਣ ਦਾ ਹੈ ਉਹ ਜਰੂਰ ਜਿਹੜਾ ਯਤਨ ਹੈ ਆਪਣੇ ਵੱਲੋਂ ਜਿੰਨਾ ਹੋ ਸਕਦਾ ਹੈ, ਜਿਹੜਾ ਯੋਗਦਾਨ ਹੈ ਉਹ ਜਰੂਰ ਪਾਓ। ਮੈਂ ਦੀਦਾਰ ਗੁਰਨਾ ਤੁਹਾਡੇ ਨਾਲ ਕਿਸੇ ਨਵੇਂ ਮਹਿਮਾਨ ਨਾਲ ਹਾਜ਼ਰ ਹੋਵਾਂਗਾ। ਤਦ ਤੱਕ ਲਈ thank you.